ਅੱਜ ਆਪਾਂ ਤੁਹਾਨੂੰ ਦੱਸਾਂਗੇ ਕੜੀ ਬਣਾਉਣ ਬਾਰੇ। ਆਪ ਮਸਾਲਾ ਕੁੱਟ ਕੇ ਰੱਖ ਲਿਆ ਖੁੰਡੇ ਦੇ ਵਿੱਚ। ਇਹਦੇ 'ਚ ਪਾਈਆਂ ਨੇ ਹਰੀਆਂ ਮਿਰਚਾਂ, ਧਨੀਆ, ਕਾਲੀਆਂ ਮਿਰਚਾਂ ਤੇ ਲਸਣ ਛਿੱਲਿਆ ਸੀ, ਉਹ ਕੁੱਟ ਕੇ ਆਪਾਂ ਰੱਖ ਲਿਆ। ਇਹਦੇ ਨਾਲ ਆਪਾਂ ਪਕੌੜੇ ਕੱਢਾਂਗੇ। ਪਕੌੜਿਆਂ ਦਾ ਮਿਕਸਰ ਤਿਆਰ ਕਰ ਲਿਆ। ਆਪਾਂ ਬਾਅਦ 'ਚ ਤੜਕੇ 'ਚ ਪਾਵਾਂਗੇ ਤੇ ਉਹ ਤੇਲ ਗਰਮ ਹੁੰਦਾ ਪਿਆ ਤੇ ਪਕੌੜੇ ਕੱਢ ਕੇ ਫਿਰ ਉਹ ਤੋਂ ਬਾਅਦ ਕੜੀ ਬਣਾ ਕੇ ਤੁਹਾਨੂੰ ਦੱਸਾਂਗੇ।
ਚਲੋ ਬੋਲੋ।
ਆਹ ਦੇਖੋ ਜੀ, ਐਵੇਂ ਪਕੌੜੇ ਕੱਢ ਲਵੇ ਬਸ।
ਬਸ ਪਾ ਦੇ ਹੁਣ ਤਾਂ ਹੋਰ ਪਾ ਦੇ। ਭਰ ਲਾ ਦਬ ਦਬ ਨੂੰ ਸਾਰੇ।
ਹਾਂਜੀ ਜੀ, ਐਵੇਂ ਪਕੌੜੇ ਆਪਾਂ ਕੱਢ ਕੇ ਰੱਖ ਲਏ ਨੇ ਤੇ ਤੇਲ ਵਿੱਚ ਕੜਾਹੀ 'ਚ ਜ਼ਿਆਦਾ ਰਵੇ ਤੜਕੇ ਲਈ, ਦੇ ਵਿੱਚੋਂ ਐ ਕੱਢ ਲਵੋ। ਆਪਣੀ ਹੋਰ ਸਬਜ਼ੀ ਨੂੰ ਤੜਕਾ ਲਾਉਣ ਦੇ ਕੰਮ ਆ ਸਕਦਾ। ਬਸ ਆਪਾਂ ਇੰਨਾ ਕੁ ਰੱਖ ਕੇ ਹੁਣ ਆਹ ਪਿਆਜ਼ ਤੇ ਗੰਢੇ ਵਿੱਚ ਪਾਵਾਂਗੇ।
ਪਿਆਜ਼ ਤੇ ਗੰਢੇ, ਪਿਆਜ਼ ਤੇ ਆਲੂ।
ਪਿਆਜ਼ ਤੇ ਆਲੂ।
ਦੁੱਧ ਵੀ ਆ।
ਆਹ ਜੀਰਾ ਪਾਵਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਦੋ ਦੇ ਵਿੱਚ ਕੁੱਟਦੇ ਹਾਂ, ਕੋਈ ਵੀ ਮਸਾਲਾ ਸਬਜ਼ੀ ਬਣਾਉਣੀ ਹੋਵੇ ਇਹਦੇ ਵਿੱਚ ਹੀ ਕੁੱਟਦੇ ਹਾਂ। ਇਹ ਸਾਡੀ, ਇਹ ਮੇਰੀ ਦਾਦੀ ਸੱਸ ਦੀ ਨਿਸ਼ਾਨੀ ਹੈ। ਇਹਨੂੰ ਅਸੀਂ ਜਾਣ ਤੋਂ ਬਾਅਦ ਸਾਂਭ ਕੇ ਰੱਖਿਆ ਹੋਇਆ। ਬਾਕੀ ਡੋਰੀ ਖੁੰਡੇ ਦੇ ਵਿੱਚ ਮਸਾਲਾ ਕੁੱਟ ਕੇ ਸਬਜ਼ੀ ਬਣਾਈ ਹੋਵੇ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਅਸੀਂ ਐਵੇਂ ਲਿਫਾਫੇ ਦੇ ਨਾਲ ਕਵਰ ਕਰਕੇ ਰੱਖਦੇ ਹਾਂ ਵੀ ਕੋਈ ਛਿਪਕਲੀ ਵਗੈਰਾ ਇਹਨੂੰ ਮੂੰਹ ਨਾ ਲਾਵੇ। ਸਾਡਾ ਇਹ ਤਰੀਕਾ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ। ਲਾ ਦੇਖੋ ਜੀ, ਐਵੇਂ ਮਸਾਲਾ ਭੁੱਜ ਚੁੱਕਿਆ ਆਪਣਾ। ਹੁਣ ਇਹਦੇ ਵਿੱਚ ਮਸਾਲਾ ਜਦੋਂ ਆਪਾਂ ਕੁੱਟਿਆ ਸੀ, ਨਮਕ ਉਦੋਂ ਪਾ ਲਿਆ ਸੀ ਆਪਾਂ, ਹਰੀਆਂ ਮਿਰਚਾਂ ਤੇ ਕਾਲੀਆਂ ਮਿਰਚਾਂ ਵੀ ਕੁੱਟ ਲਈਆਂ ਸੀ। ਹੁਣ ਆਪਾਂ ਇਹਦੇ ਵਿੱਚ ਧਨੀਆ ਉਹ ਪਾਤਾ, ਧਨੀਆ ਸੁੱਕਾ ਕੁੱਟ ਲਿਆ, ਜੀਰਾ ਪਾਤਾ। ਹੁਣ ਆਪਾਂ ਇਹਦੇ 'ਚ ਹਲਦੀ ਪਾਵਾਂਗੇ।
ਮਿੱਠੀ ਪਾ ਦੇ ਥੋੜੀ।
ਹਲਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਬਸ ਐਵੇਂ ਵਿੱਚ ਪਾਣੀ ਪਾ ਲਓ ਥੋੜ੍ਹਾ ਜਿਹਾ।
ਬਹੁਤ ਹੀ ਜ਼ਿਆਦਾ ਵਧੀਆ ਸਮੈਲ ਆ ਰਹੀ ਹੈ। ਮਸਾਲਾ ਆਪਣਾ ਭੁੱਜ ਚੁੱਕਿਆ ਵਧੀਆ। ਹੁਣ ਇਹਦੇ ਵਿੱਚ ਆਪਾਂ ਵੇਸਣ ਤੇ ਜਿਹੜੀ ਲੱਸੀ ਪਾ ਕੇ ਆਪਾਂ ਘੋਲ ਤਿਆਰ ਕੀਤਾ ਹੋਇਆ, ਉਹ ਪਾਵਾਂਗੇ ਵਿੱਚ। ਆਹ ਦੇਖੋ, ਮੈਂ ਇਹਦੇ ਵਿੱਚ ਛਾਣ ਕੇ ਚੰਗੀ ਤਰ੍ਹਾਂ ਵੇਸਣ ਨੂੰ ਵਧੀਆ, ਫਿਰ ਵਿੱਚ ਮੈਂ ਲੱਸੀ ਨਾਲ ਘੋਲ ਕੇ ਰੱਖਿਆ ਹੋਇਆ ਸੀ ਪਹਿਲਾਂ, ਇੱਦਾਂ ਪਾ ਦਾਂਗੇ। ਇਸ ਤੋਂ ਬਾਅਦ ਆਪਾਂ ਪਾਣੀ ਵੀ ਪਾ ਸਕਦੇ ਹਾਂ।
ਤੂੰ ਹੱਥ ਮਾਰ ਲਾ ਆਲੇ ਦੁਆਲੇ।
ਵਿੱਚ ਕਾਹਤੋਂ
ਚੰਗੀ ਤਰ੍ਹਾਂ ਹਿਲਾ ਦਿਓ ਇਹਨੂੰ। ਆਪਾਂ ਹੁਣ ਦਸ ਪੰਦਰਾਂ ਮਿੰਟ ਐਂ ਉਬਾਲਾ ਦਵਾਉਣਾ, ਚੰਗੀ ਤਰ੍ਹਾਂ ਚੰਗੀ ਤਰ੍ਹਾਂ ਰਿੰਨਣਾ।
ਚੰਗੀ ਤਰ੍ਹਾਂ ਰਿੰਨ।
ਅਰਸੀ ਨੂੰ ਕੱਢਣ।
ਜੇ ਆਪਾਂ ਨੂੰ ਲੱਗੇ ਵੀ ਸੰਘਣੀ ਹੋ ਰਹੀ ਹੈ, ਵਿੱਚ ਪਾਣੀ ਆਪਾਂ ਹੋਰ ਵੀ ਪਾ ਸਕਦੇ ਹਾਂ। ਤੇ ਕੜਛੀ ਨਾਲ ਆਪਾਂ ਐਵੇਂ ਇਹਨੂੰ ਹਿਲਾਉਂਦੇ ਰਹਿਣਾ ਤੇ ਵਧੀਆ ਤਰੀਕੇ ਨਾਲ ਚੰਗੀ ਤਰ੍ਹਾਂ ਐਂ ਉਬਾਲਾ ਦੇਣਾ, ਚੰਗੀ ਤਰ੍ਹਾਂ ਵੇਸਣ ਪੱਕ ਜੇ। ਉਸ ਤੋਂ ਬਾਅਦ ਫਿਰ ਆਪਾਂ ਪਕੌੜੇ ਪਾਉਣੇ ਨੇ। ਕੜੀ ਬਣ ਚੁੱਕੀ ਹੈ ਆਪਣੀ ਤੇ ਹੁਣ ਇਹਦੇ ਵਿੱਚ ਆਪਾਂ ਪਕੌੜੇ ਪਾ ਦਾਂਗੇ।
ਇਕੱਠੀਆਂ ਦੀ ਬਣਾ ਲਓ। ਪਾਸ ਹੂੰ।
ਆਹ ਦੇਖੋ,
ਵੀਡੀਓ ਨਾਲ ਹੋਈਆਂ ਹੋਈਆਂ ਨੇ। ਉੱਥੇ ਪਾਈ ਜਾਇਆ।
ਆਹ ਦੇਖੋ, ਬਸ ਇਹਨੂੰ ਇੱਕ ਦੋ ਉਬਾਲਾ ਆਪਾਂ ਹੋਰ ਦੇ ਲਾਂਗੇ, ਆਪਣੀ ਕੜੀ ਬਣ ਕੇ ਤਿਆਰ ਹੈ। ਕਸੂਰੀ ਮੇਥੀ ਪਾ ਦਿਓ ਵਿੱਚ, ਉਹ ਅੰਦਰ ਧਰ ਰਹੀ ਮੰਮੀ।